ਸਾਡੀ ਇਨਫੋਰਸਮੈਂਟ ਡਰਾਈਵ ਦੇ ਵਿੱਚ ਸੱਤਰ ਕਿਲੋ ਦੇ ਕਰੀਬ ਹੀਰੋਇਨ ਤੇ ਬਾਕੀ ਵੀ ਜਿਹੜੇ ਡਰੱਗਸ ਨੇ ਫੜੇ ਗਏ ਨੇ ਔਰ ਛੇ ਸੌ ਚਾਰ ਦੇ ਕਰੀਬ ਜੇ ਆਪਾਂ ਪਹਿਲੀ ਜਨਵਰੀ ਤੋਂ ਦੇਖੀਏ ਤਸਕਰ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਸਮਗਲਰਸ, ਔਰ ਚੁਰਾਸੀ ਲੱਖ ਦੇ ਕਰੀਬ ਡਰੱਗ ਮਨੀ ਤੇ ਹਵਾਲਾ ਦੇ ਵੀ ਤਕਰੀਬਨ ਸੱਠ ਲੱਖ ਦੇ ਕਰੀਬ ਅਸੀਂ ਰਿਕਵਰੀ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਬੰਦਿਆਂ ਨੇ ਡਰੱਗ ਪ੍ਰੋਸੀਡਸ ਤੋਂ ਇਲੀਗਲ ਜਿਹੜੀ ਕੰਸਟਰਕਸ਼ਨਸ ਕੀਤੀਆਂ, ਘਰ ਬਣਾਏ ਨੇ, ਉਹਨਾਂ ਦੇ ਉੱਤੇ ਵੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਲੈ ਕੇ ਡੈਮੋਲੀਸ਼ਨ ਦਾ ਕੰਮ ਚੱਲ ਰਿਹਾ। ਅੱਜ ਆਪਾਂ ਮੁਸਤਫਾਬਾਦ ਦੇ ਏਰੀਏ ਦੇ ਵਿੱਚ ਇੱਥੇ ਡੈਮੋਲੀਸ਼ਨ ਡਰਾਈਵ ਤੇ ਖੜੇ ਹਾਂ। ਸੋਨੂ ਏਲੀਅਸ ਸੋਨੂ ਮੋਟਾ ਤੇ ਉਹਦੇ ਮਦਰ ਜੋਗਿੰਦਰ ਕੌਰ ਜਿਹੜੇ ਹੈਗੇ ਆ, ਪਿਤਾ ਦਾ ਨਾਮ ਇਹਦੇ ਕਰਨੈਲ ਸਿੰਘ ਹੈ। ਇਹ ਨੋਟੋਰੀਅਸ ਫੈਮਿਲੀ ਹੈ, ਜਿਹੜੀ ਸਾਰੀ ਫੈਮਿਲੀ ਇਸ ਕੰਮ 'ਚ ਡਰੱਗ ਪੈਡਲਿੰਗ, ਡਰੱਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ। ਔਰ ਅੱਜ ਇਹਦੇ ਨਾਲ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਇੱਥੇ, ਉਹ ਬੜੇ ਇਸ ਗੱਲ ਤੇ ਖੁਸ਼ ਹੋਏ ਹੈ ਕਿ ਇਹ ਜਿਹੜਾ ਐਕਸ਼ਨ ਹੈ ਵਿਜ਼ੀਬਲ ਐਕਸ਼ਨ ਹੈ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਔਰ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਮੈਸੇਜ ਜਾਂਦਾ ਬੜਾ ਕਲੀਅਰ ਕਿ ਅ, ਕਿੰਨੀ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜਿਹੜੀ ਹੈ ਉਹ ਇਹਨੂੰ ਸੀਰੀਅਸਲੀ ਲੈ ਰਹੀ ਹੈ। ਔਰ ਇਹਦੇ ਨਾਲ ਗਾਂਹ ਆਉਣ ਵਾਲੀ ਜਿਹੜੀ ਪੀੜ੍ਹੀਆਂ ਨੇ, ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਬਰਕਤ ਦੀ ਕਮਾਈ ਨੂੰ, ਉਹ ਰਸਤੇ ਨੂੰ ਚੂਜ਼ ਕਰੋ। ਔਰ ਅੱਗੇ ਵੀ ਸਾਡੀ ਜਿਹੜੀ ਇਹ ਜਿਹੜੀ ਡਰਾਈਵ ਹੈ ਅਗੇਂਸਟ ਡਰੱਗਸ, ਇਹ ਇਸੇ ਤਰ੍ਹਾਂ ਜਾਰੀ ਰਹੇਗੀ। ਹੁਣ ਪੁਲਿਸ ਵੱਲੋਂ ਲੋਕਾਂ ਨੂੰ ਦਾਖਲ ਵੀ ਕਰਾਇਆ ਜਾ ਰਿਹਾ। ਅਸੀਂ ਇੱਕ ਸਪੈਸ਼ਲ ਟੀਮ ਆਪਣੀ ਬਣਾਈ ਹੈ, ਜਿਹੜੇ ਕਿ de addiction centre, rehab centre ਦੇ ਵਿੱਚ ਜਿੰਨੇ ਬੰਦੇ ਵੀ ਪੁਲਿਸ ਵੱਲੋਂ ਦਾਖਲ ਕਰਾਏ ਜਾਣਗੇ, ਉਹਦਾ ਰਿਕਾਰਡ ਵੀ ਰੱਖੇਗੀ, ਕਿਉਂਕਿ ਇੱਕ ਪੇਸ਼ੈਂਟ ਨੇ, ਮਰੀਜ਼ ਨੇ ਉਹ, ਉਹਨਾਂ ਨੂੰ ਉੱਦਾਂ ਟਰੀਟ ਕਰਕੇ ਆਪਾਂ ਉਹਨਾਂ ਦਾ ਇਲਾਜ ਕਰਾਈਏ, ਸੋ that ਸਾਡੇ ਸਮਾਜ ਦੇ ਵਿੱਚ ਵਾਪਸ ਆ ਕੇ ਉਹਨਾਂ ਦੀ ਰੀਹੈਬ ਹੋ ਕੇ ਉਹ ਆਪਣਾ ਕੰਮ, ਆਪਣੀ ਜ਼ਿੰਦਗੀ ਵਧੀਆ ਬਸਰ ਕਰ ਸਕਣ। ਔਰ ਜੇ ਕਮਿਸ਼ਨਰੇਟ ਅੰਮ੍ਰਿਤਸਰ ਦੀ ਗੱਲ ਕਰੀਏ, ਛੇਵੀਂ ਡੈਮੋਲੀਸ਼ਨ ਹੈ ਆਪਣੀ ਔਰ ਇਸ ਤਰ੍ਹਾਂ ਹੀ ਸਾਡੀ ਜਿਹੜੀ ਡਰਾਈਵ ਹੈ ਅੱਗੇ ਚੱਲਦੀ ਰਹੇਗੀ।